ਪੂਰੇ ਪੰਜਾਬ ਭਰ ਦੇ ਵਿੱਚ ਜਿੱਥੇ ਪੀਆਰਟੀਸੀ ਪਨਬਸ ਤੇ ਅ, ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਆ, ਉੱਥੇ ਮੁਕਤਸਰ ਦਾ ਅ, ਜੋ ਬੱਸ ਡਿਪੂ ਹੈ, ਉਹ ਤੁਹਾਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਸਾਰੇ ਰੂਟਾਂ ਦੀਆਂ, ਜੇ ਲੰਮੇ ਰੂਟਾਂ ਦੀ ਗੱਲ ਕਰਾਂ, ਲੰਮੇ ਤੋਂ ਲੈ ਕੇ ਛੋਟੇ ਰੂਟਾਂ ਦੀਆਂ, ਹਰੇਕ ਤਰ੍ਹਾਂ ਰੂਟ ਦੇ ਉੱਪਰ ਬੱਸਾਂ ਦੇ ਉੱਪਰ ਪੂਰਨ ਤੌਰ ਤੇ ਤਿੰਨ ਦਿਨਾਂ ਦੇ ਲਈ ਬ੍ਰੇਕ ਲੱਗ ਚੁੱਕੀ ਹੈ। ਤਾਂ ਮੁਲਾਜ਼ਮ ਸਾਡੇ ਨਾਲ ਨਾ, ਪਹਿਲਾਂ ਤਸਵੀਰਾਂ ਡਿਪੂ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਤੁਸੀਂ ਦੇਖ ਸਕਦੇ ਹੋ ਤੇ ਸਾਰਾ ਡਿਪੂ ਹੈ ਉਹ ਬੱਸਾਂ ਦੇ ਨਾਲ ਹੀ ਭਰਿਆ ਹੋਇਆ, ਰੋਕੀਆਂ ਹੋਈਆਂ, ਪੂਰਨ ਤੌਰ ਤੇ ਚੱਕਾ ਜਾਮ। ਔਰ ਤਸਵੀਰਾਂ ਇੱਕ ਵਾਰੀ ਸ- ਇੱਥੇ ਪਨਬੱਸ ਦੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਕਮਲ ਕੁਮਾਰ ਮੇਰਾ ਨਾਂ ਹੈ ਜੀ।
ਅਹ ਕਮਲ ਜੀ, ਕੀ ਕਾਰਨ ਕੀ ਹੈ ਜਿਹੜਾ ਤੁਸੀਂ ਅਹ ਅੱਜ ਨੌਂ ਤਰੀਕ ਤੋਂ ਲੈ ਕੇ ਗਿਆਰਾਂ ਤੱਕ ਦਾ ਤਿੰਨ ਦਿਨਾਂ ਦਾ ਜੋ ਅਲਟੀਮੇਟਮ ਪਹਿਲਾਂ ਦਿੱਤਾ ਸੀ ਤੇ ਅੱਜ ਚੱਕਾ ਜਾਮ ਪੂਰਨ ਤੌਰ ਤੇ ਕਰ ਦਿੱਤਾ?
ਕਾਰਨ ਜੀ ਸਾਡੀ ਮੰਗਾਂ ਬਾਰੇ ਹੀ ਹੈ ਜੀ ਵੀ ਸਰਕਾਰ ਇਹ ਪਿੱਛੇ ਲੰਮੇ ਸਮੇਂ ਤੋਂ ਲਾਰੇ ਲਾ ਰਹੀ, ਸਾਢੇ ਤਿੰਨ ਸਾਲ ਸਰਕਾਰ ਦੇ ਲੰਘ ਗਏ ਹੈ।
ਹੂੰ।
ਪਿੱਛੇ ਇੱਕ ਜੁਲਾਈ ਨੂੰ ਜਲੰਧਰ ਵਿੱਚ ਮੀਟਿੰਗ ਹੋਈ ਸੀ ਮਾਨਯੋਗ ਮੁੱਖ ਮੰਤਰੀ ਜੀ ਨਾਲ, ਬੜੇ ਬੁਰੇ ਜ਼ੋਰ ਨਾਲ ਜਦੋਂ ਧਰਨਾ ਦੇਣਾ ਸੀ ਵੋਟਾਂ 'ਚ, ਉਦੋਂ ਮੀਟਿੰਗ ਮਿਲੀ ਸਾਨੂੰ। ਮੀਟਿੰਗ ਵਿੱਚ ਭਰੋਸਾ ਦਿੱਤਾ ਗਿਆ ਸੀ ਵੀ ਇੱਕ ਮਹੀਨੇ 'ਚ ਤੁਹਾਡਾ ਮਸਲਾ ਹੱਲ ਕਰਤਾ ਜਾਊਗਾ, ਸਾਰਾ ਤੁਹਾਡੀ ਮੰਗਾਂ ਮੰਨ ਲਈਆਂ ਜਾਣੀ, ਕਮੇਟੀ ਬਣਾ ਦੀ ਗਈ ਸੀ। ਪਰ ਇੱਕ ਸਾਲ ਬੀਤ ਗਿਆ, ਕੋਈ ਅਪਰੂਵ ਨਹੀਂ ਹੋਇਆ ਉਸ ਕਮੇਟੀ 'ਚ, ਕੋਈ ਰਿਜ਼ਲਟ ਨਹੀਂ ਮਿਲਿਆ। ਆ ਪਿੱਛੇ ਜੇ ਅਸੀਂ ਡਾਇਰੈਕਟਰ ਟਰਾਂਸਪੋਰਟ ਨਾਲ ਮੀਟਿੰਗ ਕੀਤੀ ਹੈ ਯੂਨੀਅਨ ਨੇ, ਉਦੋਂ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਪ੍ਰਸ਼ਾਸਨ ਵਿਭਾਗ ਵੱਲੋਂ ਤੇ ਫਾਈਨੈਂਸ ਡਿਪਾਰਟਮੈਂਟ ਵੱਲੋਂ ਵਾਪਸ ਆ ਗਈ ਫਾਈਲ, ਕਿਉਂਕਿ ਉਹ ਕਹਿੰਦੇ ਵੀ ਮਾਨਯੋਗ ਮੁੱਖ ਮੰਤਰੀ ਸਾਈਨ ਕਰਾਓ ਫਿਰ ਮੈਂ ਕਰੂੰਗਾ।
ਅਹ ਕੀ ਕਾਰਨ ਕੀ ਰਿਹਾ ਵੀ ਮ- ਅਹ ਫਾਈਲ ਵਾਪਸ ਆਉਣ ਦਾ, ਅਹ ਕਿ- ਕੀ ਕੀ ਮੰਗਾਂ ਕੀ ਸੀ ਉਹਦੇ ਵਿੱਚ?
ਮੰਗ ਇਹੀ ਸੀ, ਇੱਕ ਤਾਂ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਰੈਗੂਲਰ ਕੀਤੇ ਜਾਣ, ਆਊਟਸੋਰਸਿੰਗ ਵਾਲੇ ਕੰਟਰੈਕਟ ਕੀਤੇ ਜਾਣ, ਤਾਂ ਕਿ ਜਿਹੜਾ ਜੀਐਸਟੀ ਹੈਗਾ ਦਸ ਬਾਰਾਂ ਕਰੋੜ ਰੁਪਏ ਉਹ ਹਰ ਸਾਲ ਦਾ ਬੱਚੇ ਬਚਿਆ ਜਾ ਸਕੇ, ਸਰਕਾਰ ਕੋਲ ਰਵੇ ਤੇ ਵਰਕਰਾਂ ਨੂੰ ਪੂਰੇ ਪੈਸੇ ਮਿਲ ਸਕਣ, ਕਟੌਤੀ ਨਾ ਹੋਵੇ ਕੋਈ। ਜਿਵੇਂ ਠੇਕੇਦਾਰ ਵਾਲੀ ਪਿਛਲਾ ਠੇਕੇਦਾਰ ਸਾਡਾ ਬਾਰਾਂ ਕਰੋੜ ਲੈ ਕੇ ਭੱਜ ਗਿਆ, ਉਸ ਤੋਂ ਬਾਅਦ ਜਿਹੜਾ ਆਇਆ ਉਹ ਸੱਤ ਕਰੋੜ ਲੈ ਕੇ ਵਿੱਚ ਭੱਜ ਗਿਆ। ਜਿਹੜਾ ਹੁਣ ਜਦੋਂ ਤਨਖਾਹ ਪਾ ਰਹੇ ਉਹ ਵੀ ਘਪਲਾ ਕਰ ਗਿਆ ਤਨਖਾਹਾਂ 'ਚ ਤੇ ਏਰੀਅਰ 'ਚ, ਤੇ ਉਹ ਨਾ ਹੋ ਸਕੇ ਵੀ ਵਰਕਰਾਂ ਉਹਨਾਂ ਦਾ ਹੱਕ ਪੂਰਾ ਮਿਲ ਜੇ, ਸਰਕਾਰ ਨੇ ਕੰਮ ਲੈਣਾ, ਸਰਕਾਰ ਨੇ ਤਨਖਾਹ ਦੇਵੇ, ਪਰ ਇਹ ਨਹੀਂ ਹੋ ਰਿਹਾ। ਤੇ ਉਹ ਮੰਗਾਂ ਉਹਦੇ 'ਚ ਗਈਆਂ ਹੋਈਆਂ, ਬਰਾਬਰ ਕੰਮ ਕਰਾ ਤਨਖਾਹ ਦੇ ਅਹ, ਕਾਨੂੰਨ ਲਾਗੂ ਕੀਤਾ ਜਾਵੇ, ਤੇ ਇਹ ਸਾਰੀ ਮੰਗਾਂ ਨੂੰ ਅਸੀਂ ਲੈ ਕੇ ਫਾਈਲ ਗਈ ਸੀ ਬਣ ਕੇ, ਪਰ ਉਹ ਉੱਥੋਂ ਰਿਜੈਕਟ ਹੋ ਕੇ ਵਾਪਸ ਆ ਗਏ, ਕਹਿੰਦੇ ਮੁੱਖ ਮੰਤਰੀ ਸਾਈਨ ਕਰੂ ਤਾਂ ਕਰਾਂਗੇ। ਹੁਣ ਅਸੀਂ ਕਿਹਾ ਵੀ ਮੁੱਖ ਮੰਤਰੀ ਨਾਲ ਮੀਟਿੰਗ ਕਰਾ ਦਿਓ ਸਾਡੀ, ਤੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਅਸੀਂ ਤਾਂ ਨਹੀਂ ਕਰਾ ਸਕਦੇ, ਅਸੀਂ ਲਿਖ ਕੇ ਭੇਜ ਸਕਦੇ ਹਾਂ। ਉਹ ਲਿਖ ਕੇ ਤੁਹਾਡਾ ਭੇਜਿਆ ਹੋਇਆ, ਬਾਕੀ ਜ਼ੋਰ ਤੁਸੀਂ ਲਾਓ, ਮੀਟਿੰਗ ਤੁਸੀਂ ਕਰਵਾਓ। ਤੇ ਉਹਦੇ ਵਿੱਚ ਸਾਡੇ ਕੋਲ ਤਾਂ ਇੱਕੋ ਹਥਿਆਰ ਹੈ ਫਿਰ ਵੀ ਸਰਕਾਰ ਨੂੰ ਕਿਵੇਂ ਦੱਸਿਆ ਜਾ ਸਕੇ। ਮੁੱਖ ਮੰਤਰੀ ਵੀ ਕੋਈ ਆਉਣ ਵਾਲਾ ਇਹ ਤਾਂ ਹੈ ਨਹੀਂ ਕੋਈ ਅਫਸਰ ਹੈਗਾ ਜਾ ਕੇ ਮਿਲ ਲਾਂਗੇ, ਉਹ ਪੰਜਾਬ ਚਲਾਉਣ ਵਾਲਾ ਹੈ, ਪੰਜਾਬ ਦਾ ਮੋਢੀ ਹੈ, ਤੇ ਅਸੀਂ ਉਹਨੂੰ ਕਿਵੇਂ ਆਪਦੀ ਗੱਲ ਉਹਦੇ ਤੱਕ ਪਹੁੰਚਾਈਏ। ਇਸ ਕਰਕੇ ਹੜਤਾਲ ਸਾਨੂੰ ਕਰਨੀ ਪਈ ਅੱਜ। ਉਸ ਹੜਤਾਲ ਕਰਕੇ ਵੀ ਮੁੱਖ ਮੰਤਰੀ ਸਾਹਿਬ ਸਾਡੇ ਬਾਰੇ ਸੋਚਣ ਕਰੋ, ਗੱਡੀਆਂ ਖੜਨਗੀਆਂ, ਰੌਲਾ ਪਿਆ ਤਾਂ ਅੱਜ ਤਾਂ ਮੁੱਖ ਮੰਤਰੀ ਸੋਚੂਗਾ ਨਾ ਵੀ ਕਿਉਂ ਖੜੀਆਂ, ਕੀ ਗੱਲ ਹੈ, ਪੁੱਛੂਗਾ ਡਿਪਾਰਟਮੈਂਟ ਨੂੰ, ਤੇ ਹੋ ਸਕਦਾ ਹੁਣ ਸਾਡਾ ਮਸਲਾ ਹੱਲ ਹੋ ਜੇ। ਇਹੀ ਸਾਨੂੰ, ਅਸੀਂ ਤਾਂ ਇਹ ਉਮੀਦ ਕਰਦੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੋਂ ਵੀ ਇਹ ਮੁਲਾਜ਼ਮਾਂ ਦੀ ਸਰਕਾਰ ਬਣਾਈ ਸੀ ਤੇ ਮੁਲਾਜ਼ਮਾਂ ਨਾਲ ਬਦਲਾ ਨਾ ਲਓ, ਇਹਨਾਂ ਨੂੰ ਕੁਝ ਲੈ ਕੇ ਦਿਓ ਬਦਲੇ 'ਚ ਵੀ ਆਹ ਤੁਹਾਨੂੰ ਦਿੱਤਾ, ਤੁਸੀਂ ਹੁਣ ਖੁਸ਼ ਰਹੋ ਤੇ ਆਪਦਾ ਕੰਮ ਕਰੋ, ਇਹ ਬੇਨਤੀ ਕਰਦੇ ਹਾਂ।
ਅਹ ਕਿੰਨਾ ਸਮਾਂ ਹੋ ਗਿਆ ਵੀ ਤੁਸੀਂ ਕੰਟਰੈਕਟ ਤੇ ਹੋ ਤੇ ਕਿੰਨੀਆਂ ਕੁ ਤਨਖਾਹਾਂ ਨੇ ਜਿਸ ਨਾਲ ਤੁਸੀਂ ਆਪਦਾ ਗੁਜ਼ਾਰਾ ਕਰਦੇ ਹੋ?
ਦੇਖੋ ਜੀ, ਦੋ ਹਜ਼ਾਰ ਸੱਤ ਤੋਂ ਲੈ ਕੇ ਚੌਦਾਂ ਤੱਕ ਤਾਂ ਆਊਟਸੋਰਸਿੰਗ ਤੇ ਰਹੇ ਸਾਰੇ, ਦੋ ਹਜ਼ਾਰ ਚੌਦਾਂ 'ਚ ਸਰਕਾਰ ਕਹਿੰਦੀ ਵੀ ਤੁਹਾਨੂੰ ਅਸੀਂ ਐ ਰੈਗੂਲਰ ਨਹੀਂ ਕਰ ਸਕਦੇ, ਤੁਹਾਡਾ ਟੈਸਟ ਤੇ ਉਹ ਲਵਾਂਗੇ, ਇੰਟਰਵਿਊ ਵਗੈਰਾ ਉਸ ਤੋਂ ਬਾਅਦ ਕਰ ਸਕਦੇ ਹਾਂ।
ਹੂੰ।
ਚਲੋ ਅਸੀਂ ਇਹ ਸਹਿਮਤ ਕਰ ਲਿਆ, ਟੈਸਟ ਇੰਟਰਵਿਊ ਹੋ ਗਿਆ, ਸਭ ਕੁਝ ਹੋ ਗਿਆ, ਕੰਟਰੈਕਟ ਤੇ ਬੰਦੇ ਆ ਗਏ। ਉਹ ਬੰਦੇ ਵੀ ਅੱਜ ਉਵੇਂ ਕੰਮ ਕਰ ਰਹੇ ਹੈ, ਦਸ ਸਾਲ ਉਹਨਾਂ ਨੂੰ ਹੋ ਗਏ ਕੰਟਰੈਕਟ ਹੋਏ ਨੂੰ ਵੀ, ਤੇ ਕਿਸੇ ਦਾ ਕੱਖ ਨਹੀਂ ਕੀਤਾ ਗਿਆ, ਨਾ ਕੰਟਰੈਕਟ ਵਾਲੇ ਪੱਕੇ ਕੀਤੇ ਗਏ, ਨਾ ਆਊਟਸੋਰਸਿੰਗ ਕੰਟਰੈਕਟ ਕੀਤੇ ਗਏ, ਬਸ ਲਾਰਾ ਲਾ ਕੇ ਚਲਾਈ ਜਾਂਦੇ ਆ, ਨਾ ਹੀ ਸਾਡੀ ਸਰਕਾਰ ਵਧਾਈ ਗਈ। ਇੱਕ ਹੋਰ ਤੁਹਾਨੂੰ ਵੱਡੀ ਗੱਲ ਦੱਸੀ ਹੈ, ਚੰਡੀਗੜ੍ਹ ਦੇ ਵਿੱਚ, ਪੰਜਾਬ 'ਚ ਦੋ ਕਾਨੂੰਨ ਹੈ। ਚੰਡੀਗੜ੍ਹ ਟਰਾਂਸਪੋਰਟ ਆਊਟਸੋਰਸਿੰਗ ਦੀ ਅਠਾਈ ਹਜ਼ਾਰ ਤਨਖਾਹ ਦੇ ਰਹੇ ਹੈ ਤੇ ਓਵਰ ਟਾਈਮ ਵੱਖਰਾ। ਪੰਜਾਬ ਦੇ ਆਊਟਸੋਰਸਿੰਗ ਨੂੰ ਇਹ ਇੱਕੀ ਹਜ਼ਾਰ ਅੜਤਾਲੀ ਰੁਪਏ ਡਰਾਈਵਰ ਨੂੰ ਤੇ ਉੱਨੀ ਹਜ਼ਾਰ ਕੰਡਕਟਰ ਨੂੰ ਦੇ ਰਹੇ। ਕਿੱਡਾ ਵੱਡਾ ਨਾ ਇਨਸਾਫੀ ਯਾਰ! ਇੱਕ ਤਾਂ ਤਨਖਾਹ ਰੱਖੋ, ਇੱਕ ਸਟੇਟ ਹੈ ਤੇ ਇੱਕ ਸਟੇਟ 'ਚ ਇੱਕ ਤਨਖਾਹ ਤਾਂ ਚਾਹੀਦੀ ਨਾ, ਚਾਕ ਤਾਂ ਸਾਰਿਆਂ ਦਾ ਉਹੀ ਹੈ, ਪਰ ਉੱਨੀ ਵੀ ਨਹੀਂ ਕਰੀ। ਫਿਰ ਸਰਕਾਰ ਨੂੰ ਚਾਹੀਦਾ ਸੀ, ਚਲੋ ਕੋਈ ਤੁਸੀਂ ਪੱਕੇ ਨਹੀਂ ਕਰ ਸਕਦੇ, ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਤਾਂ ਲਾਗੂ ਕਰ ਸਕਦੇ ਹੋ, ਬਰਾਬਰ ਕੰਮ ਬਰਾਬਰ ਤਨਖਾਹ, ਇਹਦੇ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ, ਤੁਸੀਂ ਇਹੀ ਕਰ ਦਿਓ। ਜਿਹੜੇ ਹਰਿਆਣਾ ਪੰਜਾਬ ਦੀ ਪਾਲਿਸੀ ਲੈ ਕੇ ਆਪਦੇ ਮੁਲਾਜ਼ਮਾਂ ਨੂੰ ਤਨਖਾਹ ਦਿੰਦਾ ਸੀ, ਅੱਜ ਉਹ ਹਰਿਆਣਾ ਤੋਂ ਕਈ ਗੁਣਾ ਅੱਗੇ ਵਧ ਗਿਆ ਸਾਡੇ ਤੋਂ। ਉਹਨਾਂ ਨੇ ਆਪਦੇ ਆਊਟਸੋਰਸਿੰਗ ਸਾਰੇ ਕੁਸ਼ਲ ਵਿਭਾਗ ਬਣਾ ਕੇ ਸਾਰੇ ਬੰਦੇ ਆਪਦੇ ਅੰਦਰ ਅਡਾਪਟ ਕਰ ਲਏ ਤੇ ਉਹਨਾਂ ਨੂੰ ਤਨਖਾਹ ਪੂਰੀ ਕਰਦੀ।
ਹਰਿਆਣਾ 'ਚ ਕਿੰਨੀ ਤਨਖਾਹ, ਜੇ ਅੱਜ ਦੀ ਮੌਜੂਦਾ ਸਮੇਂ ਦੀ ਗੱਲ ਕਰੀਏ, ਉਹਨਾਂ ਨੂੰ ਕਿੰਨੀ, ਡਰਾਈਵਰ ਨੂੰ ਤੇ ਕਿੰਨੀ ਕੰਡਕਟਰ ਨੂੰ ਕਿੰਨੀ?
ਹਰਿਆਣੇ ਦੀ ਜੀ ਜੋ ਰੈਗੂਲਰ ਮੁਲਾਜ਼ਮ ਦੀ ਹੈ ਉਹੀ ਉਹਨਾਂ ਦੀ, ਉਹਨਾਂ ਨੂੰ ਪੱਕੇ ਨਹੀਂ ਕੀਤਾ, ਠੇਕੇਦਾਰ ਨੂੰ ਬਾਹਰ ਕੱਢ ਕੇ ਉਹਨਾਂ ਨੇ ਕੁਸ਼ਲ ਵਿਭਾਗ ਬਣਾ ਕੇ ਆਪਣੇ ਅੰਡਰ ਲੈ ਕੇ ਤਨਖਾਹ ਬਰਾਬਰ ਕਰਦੀ, ਸਰਵਿਸ ਰੂਲ ਬਰਾਬਰ ਕਰਦੇ ਵੀ ਤੁਸੀਂ ਕੰਮ ਕਰੋ, ਤੁਹਾਨੂੰ ਕੱਢਿਆ ਨਹੀਂ ਜਾਊਗਾ।
ਹੂੰ
ਤੇ ਪੰਜਾਬ ਸਰਕਾਰ ਕਿਉਂ ਨਹੀਂ ਕਰ ਸਕਦੀ?
ਹੂੰ ਹੂੰ
ਸਰਕਾਰ ਪਹਿਲਾਂ ਪੰਜਾਬ ਨੂੰ ਦੇਖ ਕੇ ਸਾਰੀ ਸਟੇਟਾਂ ਕਰਦੀ, ਹਿਮਾਚਲ ਹੋ ਗਿਆ, ਹਰਿਆਣਾ ਹੋ ਗਿਆ। ਅੱਜ ਕੀ ਹੋਇਆ? ਅੱਜ ਪੰਜਾਬ ਉਹਨਾਂ ਨੂੰ ਦੇਖੀ ਜਾਂਦਾ, ਉਹਨਾਂ ਨੂੰ ਬਰਾਬਰ ਨਹੀਂ ਚੱਲ ਰਿਹਾ। ਤੇ ਅਸੀਂ ਕਿੰਨੇ ਅੱਗੇ ਤਰੱਕੀ ਤਾਂ ਨਹੀਂ ਕੀਤੀ, ਅਸੀਂ ਥੱਲੇ ਹੀ ਆ ਰਹੇ ਫਿਰ।
ਹੂੰ
ਤੇ ਅਸੀਂ ਤਾਂ ਮਾਨਯੋਗ ਮੁੱਖ ਮੰਤਰੀ ਦਾ ਇਹੀ ਕਵਾਂਗੇ ਵੀ ਅਸੀਂ ਕੱਲ ਤੁਹਾਡੇ ਘਰੇ ਆ ਰਹੇ, ਸਾਡੀ ਰੋਟੀ ਪਾਣੀ ਚਾਹ ਦਾ ਇੰਤਜ਼ਾਮ ਕਰੋ ਤੇ ਸਾਡਾ ਪੱਕੇ ਕਰਨ ਦਾ ਇੰਤਜ਼ਾਮ ਕਰੋ, ਕਿਉਂਕਿ ਤੁਹਾਡੇ ਤੋਂ ਅਗਾਂਹ ਕੋਈ ਨਹੀਂ ਸਾਡੇ ਕੋਲੇ, ਅਸੀਂ ਤੁਹਾਡੇ ਕੋਲੇ ਆਉਣਾ ਹੀ ਆਉਣਾ।
ਹੂੰ ਬਿਲਕੁਲ। ਹੋਰ ਵੀ ਮ- ਮੁਲਾਜ਼ਮ ਇੱਥੇ ਨੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਜੀ, ਅਹ, ਲੰਮਾ ਸਮਾਂ ਹੋ ਗਿਆ ਧਰਨਿਆਂ ਤੇ ਹੀ ਆ, ਕਦੇ ਮੰਗਾਂ ਮਨਾਉਣ ਵਾਸਤੇ ਕਦੇ ਅਹ, ਚੱਕਾ ਜਾਮ ਕਰਨਾ ਪੈਂਦਾ, ਕਦੇ ਮੁੱਖ ਮੰਤਰੀ ਜਾਂ ਅਹ, ਜੇ ਟਰਾਂਸਪੋਰਟ ਮੰਤਰੀਆਂ ਦੇ ਘਰਾਂ ਦਾ ਘਿਰਾਓ। ਅੱਜ ਜਿਹੜੀ ਚੱਕਾ ਜਾਮ ਦੇ ਵਿੱਚ ਕੀ ਕੀ ਮੰਗਾਂ ਨੇ?
ਸਾਡੀ ਬੜੇ ਲੰਬੇ ਸਮੇਂ ਤੋਂ ਸਾਡੀ ਤਰਾਸਦੀ ਆ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਅਕਾਲੀ ਬੀਜੇਪੀ ਦੀ, ਸਾਰੀਆਂ ਹੀ ਸਰਕਾਰਾਂ, ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਸਾਡੇ ਦੇਸ਼ ਦੇ ਵਿੱਚ, ਉਹ ਸਾਰੀਆਂ ਹੀ ਅਸੀਂ ਹ- ਆਪਦੇ ਪਿੰਡੇ ਤੇ ਕੱਚਿਆਂ ਨੂੰ ਵੇਖ ਕੇ ਹੰਢਾ ਚੁੱਕੇ ਆ। ਉਮੀਦ ਲਾਈ ਸੀ ਬੜੇ ਚਾਵਾਂ ਤੇ ਛਾਵਾਂ ਨਾਲ, ਬੜਾ ਪ੍ਰਚਾਰ ਬੱਸਾਂ ਦੇ ਵਿੱਚ ਕਰ ਕਰਕੇ ਅਸੀਂ ਜਿਹੜੀਆਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਅਰਵਿੰਦ ਕੇਜਰੀਵਾਲ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ, ਅਸੀਂ ਪੰਜਾਬ ਦੇ ਵਿੱਚ ਕਿਸੇ ਕਿਸਮ ਦਾ ਧਰਨਾ ਨਹੀਂ ਲੱਗਾ ਦੇਵਾਂਗੇ, ਅਸੀਂ ਕੋਈ ਆਊਟਸੋਰਸ ਕੰਟਰੈਕਟ ਦਾ ਕੋਈ ਮੁਲਾਜ਼ਮ ਆ ਜਿਹੜਾ ਠੇਕੇਦਾਰੀ ਸਿਸਟਮ ਆ ਜਿਹੜਾ ਬਿਲਕੁਲ ਬੰਦ ਕਰ ਦਿਆਂਗੇ। ਸਾਨੂੰ ਲਗਾਤਾਰ ਸਾਢੇ ਤਿੰਨ ਸਾਲ ਬੀਤਣ ਤੇ ਲਾਰੇ ਤੇ ਲਾਰਾ ਲਾਈ ਜਾ ਰਹੇ ਆ, ਤਰੀਕਾਂ ਤੇ ਤਰੀਕਾਂ ਦੇਈ ਜਾ ਰਹੇ ਆ, ਪਰ ਅੱਜ ਅਸੀਂ ਉੱਥੇ ਹੀ ਜ਼ੀਰੋ ਤੇ ਖੜੇ ਆ। ਸਾਨੂੰ ਪੱਕਾ ਨਹੀਂ ਕਰਨਾ, ਸਾਨੂੰ ਮਜਬੂਰ ਨਾ ਜਿਹੜਾ ਜਿੱਥੇ ਆਪਦੇ ਦੀਆਂ ਤਨਖਾਹਾਂ ਵੀ ਹੜਤਾਲਾਂ ਕਰਾ ਕੇ ਕਟਵਾਉਣੀਆਂ ਪੈਂਦੀਆਂ, ਉੱਥੇ ਸਾਡੇ ਭੈਣ ਭਰਾ ਪੰਜਾਬ ਦੇ ਵਾਸੀ ਆ ਜਿਹੜੇ ਲੋਕ ਆ ਉਹ ਪਰੇਸ਼ਾਨ ਹੁੰਦੇ ਆ। ਸਾਡੀ ਬਦੌਲਤ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ ਤੇ ਅਪੀਲ ਕਰਦੇ ਆ ਪੰਜਾਬ ਦੇ ਵਾਸੀਆਂ ਨੂੰ ਕਿ ਸਾਡੇ ਹੱਕ 'ਚ ਨਿੱਤਰ ਕੇ ਆਉਣ, ਕਿਉਂਕਿ ਸਾਡੇ ਜੇ ਪੇਟ ਸਾਡਾ ਪਰਿਵਾਰ ਸੁਰੱਖਿਅਤ ਹੋਊਗਾ, ਰੁਜ਼ਗਾਰ ਸਾਡਾ ਪੱਕਾ ਹੋਊਗਾ, ਤਾਂ ਅਸੀਂ ਤਾਂ ਹੀ ਉਹਨਾਂ ਨੂੰ ਸੇਵਾਵਾਂ ਜਿਹੜੀਆਂ ਠੀਕ ਤਰੀਕੇ ਨਾਲ ਦੇ ਸਕਦੇ।
ਕਿਤੇ ਲੱਗਦਾ ਨਹੀਂ ਗਾ ਵੀ ਅਹ, ਸਵਾਰੀਆਂ ਨੂੰ ਤਾਂ ਖੱਜ- ਮਹਿਲਾਵਾਂ ਸਵਾਰੀਆਂ ਨੂੰ ਜੋ ਪੰਜਾਬ ਸਰਕਾਰ ਮੁਫਤ ਸੇਵਾ ਦਿੱਤੀ ਹੈ, ਉਹ ਉਹਦੇ ਕਰਕੇ ਖੱਜਲ ਖੁਆਰੀ ਆ। ਦੂਸਰੇ ਪਾਸੇ ਨੁਕਸਾਨ ਵੀ ਪੰਜਾਬ ਸਰਕਾਰ ਦਾ ਹੋ ਰਿਹਾ, ਜੋ ਅੱਜ ਅ, ਕਹਿ ਦਈਏ ਜੋ ਰੋ- ਰੋਜ਼ਾਨਾ ਦੀ ਇਨਕਮ ਹੋਣੀ ਹੈ ਉਸ ਨੂੰ ਲੈ ਕੇ।
ਬਿਲਕੁਲ ਜੀ, ਜਿਹੜੀ ਪੰਜਾਬ ਦੇ ਆਰਥਿਕ ਹਾਲਾਤ, ਪੰਜਾਬ ਦੀ ਆ ਸਰਕਾਰ ਆ ਜਿਹੜੀ, ਉਹ ਆਪ ਜ਼ਿੰਮੇਵਾਰ ਆ, ਕਿਉਂਕਿ ਪਿਛਲੇ ਲਗਭਗ ਇੱਕ ਜੁਲਾਈ ਨੂੰ ਸਾਡੀ ਮਾਣਯੋਗ ਮੁੱਖ ਮੰਤਰੀ ਪੰਜਾਬ ਨਾਲ ਜਲੰਧਰ 'ਚ ਮੀਟਿੰਗ ਹੋਈ ਸੀ ਪਿਛਲੇ ਸਾਲ। ਇੱਕ ਸਾਲ ਬੀਤਣ ਦੇ ਬਾਵਜੂਦ ਸਾਡੇ ਮੁੱਖ ਮੰਤਰੀ ਦੇ ਹੁਕਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਆਈਏਐਸ ਲੌਬੀ ਆ ਜਿਹੜੀ ਸਾਰੀ ਦੀ ਸਾਰੀ ਸਰਕਾਰ ਦੇ ਹੱਥਾਂ 'ਚੋਂ ਨਿਕਲ ਚੁੱਕੀ ਹੈ, ਬਿਲਕੁਲ ਸਾਡੇ ਮਸਲਿਆਂ ਦਾ ਹੱਲ ਕਰਨ ਤੋਂ ਅਸਮਰੱਥ ਹੈ। ਇਸ ਕਰਕੇ ਚੱਕਾ ਜਾਮ ਕਰਵਾਉਣ ਦੇ ਵਿੱਚ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਵਿੱਚ ਜਿਹੜੇ ਸਰਕਾਰ ਜ਼ਿੰਮੇਵਾਰ ਆ, ਨਾ ਕਿ ਅਸੀਂ। ਅਸੀਂ ਲਗਾਤਾਰ ਇਹ ਨੋਟਿਸ ਤੇ ਦੇ ਕੇ, ਮੰਗਾਂ ਰੱਖ ਕੇ, ਸੱਤਰ ਮੀਟਿੰਗਾਂ ਲਗਭਗ ਟਰਾਂਸਪੋਰਟ ਮਿਨਿਸਟਰ ਨਾਲ ਹੋ ਚੁੱਕੀਆਂ। ਸੱਤਰਾਂ ਮੀਟਿੰਗਾਂ ਦੇ ਵਿੱਚ ਸਾਡਾ ਜਿਹੜਾ ਇੱਕ ਵੀ ਮੰਗ ਦਾ ਉਹਨਾਂ ਤੋਂ ਢੁਕਵੇਂ ਤਰੀਕੇ ਨਾਲ ਜਿਹੜਾ ਹੱਲ ਨਹੀਂ ਹੋ ਸਕਿਆ। ਇਸ ਕਰਕੇ ਭਗਵੰਤ ਮਾਨ ਜੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਤੇ ਜਾਂ ਸਾਡਾ ਹੱਲ ਕਰ ਦੇਣਾ ਚਾਹੀਦਾ। ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਆ, ਨਾ ਕਿ ਅਸੀਂ ਮੁਲਾਜ਼ਮ ਜ਼ਿੰਮੇਵਾਰ।
ਘਰ ਦਾ ਗੁਜ਼ਾਰਾ ਕਿਵੇਂ ਹੁੰਦਾ, ਮ- ਕਿਉਂਕਿ ਤਨਖਾਹਾਂ ਬਹੁਤ ਥੋੜੀਆਂ, ਹੁਣ ਕਿੰਨੇ ਸਮਾਂ ਹੋ ਗਿਆ ਤੁਹਾਡੀਆਂ ਤਨਖਾਹਾਂ ਰੁਕੀਆਂ?
ਸਾਡਾ ਹਾਲਾਤ ਆ ਜਿਹੜੇ ਜੀ ਬਿਲਕੁਲ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਆ। ਅਸੀਂ ਪਰਿਵਾਰ ਪਾਲਣ ਤੋਂ ਅਸਮਰੱਥ ਹਾਂ। ਉੱਨੀ ਵੀਹ ਹਜ਼ਾਰ ਰੁਪਈਏ ਨਾਲ ਗੁਜ਼ਾਰਾ ਕਰਨਾ, ਕੋਈ ਘਰ ਚਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਅਸੀਂ ਰੋਜ਼ ਦੇ ਦਿਨ ਦਿਹਾੜੇ ਕਰਜ਼ਿਆਂ ਦੇ ਵਿੱਚ ਡੁੱਬਦੇ ਜਾ ਰਹੇ ਹਾਂ ਤੇ ਹਾਲਾਤ ਸਾਡੇ ਬਦਤਰ, ਸਾਡੇ ਤਾਂ ਹਾਲਾਤ ਬਦਤਰ ਹੁੰਦੇ ਜਾਂਦੇ ਆ, ਸਾਡੇ ਵਿਭਾਗ ਦੇ ਵੀ ਹਾਲਾਤ ਦਿਨੋਂ ਦਿਨ ਫ੍ਰੀ ਸਫ਼ਰ ਸਹੂਲਤਾਂ ਦੇ ਜਿਹੜੇ ਪੈਸੇ ਸਰਕਾਰ ਵੱਲੋਂ ਵਿਭਾਗ ਨੂੰ ਨਾ ਦੇਣ ਕਰਕੇ ਲਗਾਤਾਰ ਆ ਜਿਹੜੇ ਮਾੜੇ ਹੁੰਦੇ ਜਾ ਰਹੇ ਆ। ਸਾਡੇ ਵਿਭਾਗ ਚੱਲੂਗਾ, ਸਾਡਾ ਚੱਕਾ ਚੱਲੂਗਾ ਤਾਂ ਸਾਡੀ ਨੌਕਰੀ ਸੁਰੱਖਿਅਤ ਆ, ਤੇ ਦਿਨੋਂ ਦਿਨ ਹਾਲਾਤ ਆ ਜਿਹੜੇ ਬੱਸਾਂ ਦੇ ਸਾਡੇ ਉਹ ਮਾੜੇ ਹੁੰਦੇ ਜਾ ਰਹੇ ਆ। ਸਾਡੇ ਕੋਲੇ ਸਪੇਅਰ ਪਾਰਟ ਨਹੀਂ ਆਉਂਦਾ, ਸਾਨੂੰ ਸਮੇਂ ਤੇ ਤਨਖਾਹਾਂ ਨਹੀਂ ਪੈਂਦੀਆਂ। ਅੱਜ ਕੱਲ੍ਹ ਹਾਲਾਤ, ਇੱਕ ਤਾਂ ਤਨਖਾਹ ਥੋੜ੍ਹੀ ਕਰਕੇ ਸਾਨੂੰ ਲੋਨ ਆਦਿ ਵਗੈਰਾ ਲੈ ਕੇ ਅਸੀਂ ਜਿਹੜਾ ਕਰਜ਼ੇ 'ਚ ਡੁੱਬੇ ਹਾਂ, ਤੇ ਉਹਨਾਂ ਨੂੰ ਠੀਕ ਟਾਈਮ ਤੇ ਤਨਖਾਹ ਨਾ ਦੇਣ ਕਰਕੇ ਜੁਰਮਾਨੇ ਸਾਨੂੰ ਹੋਰ ਵੱਖਰੇ ਜਿਹੜੇ ਉਤਾਰਨੇ ਪੈਂਦੇ ਆ। ਸੋ ਅਸੀਂ ਦਿਨੋਂ ਦਿਨ ਕਰਜ਼ੇ 'ਚ ਡੁੱਬ ਰਹੇ ਹਾਂ। ਉਮੀਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਕਿ ਸਾਡੇ ਨਾਲ ਬੈਠ ਕੇ ਟੇਬਲ ਤੇ ਸਾਡੀਆਂ ਸਾਰਥਕ ਜਿਹੜਾ ਮੰਗਾਂ ਦਾ ਹੱਲ ਆ ਜਿਹੜਾ ਉਹ ਕਰਕੇ ਤੇ ਸਾਨੂੰ ਪੱਕੇ ਕਰਨਗੇ, ਸਾਡੇ ਰੁਜ਼ਗਾਰ ਨੂੰ ਪੱਕਾ ਕਰਨਗੇ ਤੇ ਵਿਭਾਗ ਦੇ ਵਿੱਚੋਂ ਟਰਾਂਸਪੋਰਟ ਮਾਫੀਆ ਜਿਹੜਾ ਉਹ ਖਤਮ ਕਰਕੇ ਜਿਹੜਾ ਪੰਜਾਬ ਦਾ ਜਿਹੜਾ ਕਮਾਊ ਪੁੱਤ ਵਿਭਾਗ ਆ ਟਰਾਂਸਪੋਰਟ ਦਾ, ਉਹਨੂੰ ਬਚਾਉਣਗੇ।
ਅੱਜ ਦੀ ਜੋ ਹੜਤਾਲ ਆ, ਸਾਨੂੰ ਮਜਬੂਰਨ ਕਰਨੀ ਪਈ, ਕਿਉਂਕਿ ਹੜਤਾਲ ਦੇ ਸਬੰਧ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਅਸੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ, ਨੋਟਿਸ ਦੇ ਰਹੇ ਹਾਂ ਵੀ ਸਾਡੀਆਂ ਮੰਗਾਂ ਦੇ ਉੱਪਰ ਵਿਚਾਰ ਕੀਤਾ ਜਾਵੇ। ਜਿਵੇਂ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜੁਲਾਈ ਦੇ ਵਿੱਚ ਸਾਡੀ ਜਲੰਧਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਟਰਾਂਸਪੋਰਟ ਦੇ ਉੱਚ ਅਧਿਕਾਰੀਆਂ ਨੂੰ ਹੁਕਮ ਦਿੱਤੇ ਸੀਗੇ ਵੀ ਇਹਨਾਂ ਦੀ ਇੱਕ ਪਾਲਿਸੀ ਬਣਾ ਕੇ ਇਹਨਾਂ ਨੂੰ ਇੱਕ ਮਹੀਨੇ ਦੇ ਵਿੱਚ ਪੱਕੇ ਕੀਤਾ ਜਾਵੇ, ਪਰ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਆ। ਜਿਹੜੇ ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਨੇ, ਉਹਨਾਂ ਦੇ ਕੰਨ ਦੇ ਉੱਪਰ ਕਿਸੇ ਤਰ੍ਹਾਂ ਦੀ ਜੂੰ ਨਹੀਂ ਸਰਕਦੀ। ਉਹ ਟਾਲ ਮਟੋਲ ਦੀ ਨੀਤੀ ਦੇ ਨਾਲ ਡਾਇਰੈਕਟਰ ਸਟੇਟ ਟਰਾਂਸਪੋਰਟ ਜਿਹੜੇ ਹੈਗੇ ਨੇ, ਉਹ ਚੀਫ ਸੈਕਟਰੀ ਕੋਲ ਭੇਜ ਦਿੰਦੇ ਨੇ, ਚੀਫ ਸੈਕਟਰੀ ਟਰਾਂਸਪੋਰਟ ਮੰਤਰੀ ਕੋਲ ਭੇਜ ਦਿੰਦੇ ਨੇ। ਇਸੇ ਤਰ੍ਹਾਂ ਹੀ ਸਾਨੂੰ ਅੱਗੇ ਟਾਲ ਮਟੋਲ ਕਰਕੇ ਲਾਰੇ ਲਾਏ ਜਾ ਰਹੇ ਨੇ। ਕਿਸੇ ਵੀ ਸਾਡੀ ਗੱਲ ਦੇ ਵਿੱਚ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਜੋ ਸਾਡੇ ਆਊਟਸੋਰਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਕੰਟਰੈਕਟ ਤੇ ਨਹੀਂ ਲਿਆ ਜਾ ਰਿਹਾ, ਜੋ ਕੰਟਰੈਕਟ ਵਾਲੇ ਨੇ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਅਲੱਗ-ਅਲੱਗ ਤਨਖਾਹਾਂ ਦੇ ਉੱਪਰ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ। ਇਸ ਕਰਕੇ ਸਾਡੀ ਜਿਹੜੀ ਮਾਣਯੋਗ ਮੁੱਖ ਮੰਤਰੀ ਨੂੰ ਅਸੀਂ ਨੋਟਿਸ ਦਿੱਤਾ ਸੀਗਾ ਵੀ ਸਾਡੇ ਮੰਗਾਂ ਵੱਲ ਧਿਆਨ ਦਿਓ, ਉਹ ਸਾਡੇ ਮੰਗਾਂ ਵੱਲ ਧਿਆਨ ਨਹੀਂ ਦੇ ਰਹੇ। ਮਜਬੂਰਨ ਸਾਨੂੰ ਇਹ ਹੜਤਾਲ ਕਰਨੀ ਪਈ।
ਪੀਆਰਟੀਸੀ ਪਨਬਸ ਤੇ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮ, ਜਿਨ੍ਹਾਂ ਦਾ ਕਹਿਣਾ ਹੈ ਕਿ ਵਿਭਾਗਾਂ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਗਣ ਕਰਕੇ ਉਹਨਾਂ ਦਾ ਜੀਵਨ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਚੁੱਕਿਆ ਕਿ ਇਹਨਾਂ ਨੇ ਮੁੱਖ ਮੰਤਰੀ ਪੰਜਾਬ ਤੋਂ ਆਸ ਲਗਾਈ ਹੈ ਕਿ ਮੀਟਿੰਗ ਕਰਕੇ ਉਹਨਾਂ ਦੀਆਂ ਅ, ਮੰਗਾਂ ਦਾ ਸਾਰਥਕ ਹੱਲ ਕੱਢਣਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਅਸ਼ਫਾਕ ਢੁੱਡੀ, Dainik Savera ਟੀਵੀ।